ਓ ਬਾਈ, ਗੱਡੀ ਭਰ ਲਈ ਅਸੀਂ ਤੇ ਗੱਡੀ ਭਰ ਕੇ ਤੁਰ ਪਏ। ਆਹ ਰਾਹ ਦੇਖੋ, ਜਿੱਧਰ ਪਾਰਟੀ ਵਾਲੇ ਨੇ ਗੱਡੀ ਮੰਗਾਈ ਸੀ, ਆਹ ਰਾਹ ਗਾ ਪਿੰਡਾਂ ਦੇ ਵਿੱਚ ਦੀ। ਦਰਖਤ ਬੜੇ ਨੀਵੇਂ ਨੇ, ਡਾਹਣੇ ਬੜੇ ਨੀਵੇਂ ਨੇ, ਤਾਰਾਂ ਬੜੀਆਂ ਨੀਵੀਆਂ ਨੇ, ਵਾਧੂ ਦੀ ਟੈਨਸ਼ਨ। ਹੁਣ ਅਸੀਂ ਹੌਲ ਹੰਗਾਰੇ ਹੌਲੀ ਹੌਲੀ 11 ਵਜੇ ਗੱਡੀ ਹੱਕੀ ਆ, ਵਿੱਚ ਟ੍ਰੈਫਿਕ ਨਾ ਆਵੇ ਸਾਨੂੰ, ਮੂਹਰੋਂ ਕੋਈ ਖੜਾ ਖੁੜਾ ਨਾ, ਟਰੈਕਟਰ, ਟਰਾਲੀ, ਮੋਟਰਸਾਈਕਲ ਨਾ ਆਵੇ, ਤਾਂ ਕਰਕੇ ਹੀ ਲੇਟ ਤੁਰੇ ਆਂ। ਦੇਖ ਲਓ, ਆਹ ਰਾਹ ਨੇ ਜਿੱਧਰ ਇਹ ਗੱਡੀਆਂ ਬੁਲਾਉਂਦੇ ਨੇ ਭਰਨ ਨੂੰ। ਰਾਤ ਨੂੰ ਹੀ ਗੱਡੀ ਵੜਦੀ ਆ ਇੱਧਰ, ਰਾਤ ਨੂੰ ਹੀ ਨਿਕਲਦੀ ਆ। ਬਿਹਾਰ ਦੇ ਪਿੰਡਾਂ ਵਾਲੇ ਰੋਡ ਆ। ਦੇਖ ਲਓ। ਬਾਈ ਚਾਂਸ ਇਹੋ ਜਿਹਾ ਰਾਹ ਮੂਹਰੋਂ ਬੰਦ ਹੋਵੇ, ਬੰਦਾ ਕਿੱਧਰ ਨੂੰ ਜਾਊਗਾ? ਨਾ ਅੱਗੇ ਜਾਣ ਜੋਗਾ, ਨਾ ਪਿੱਛੇ ਜਾਣ ਜੋਗਾ, ਫਸ ਕੇ ਖੜ ਜੂਗਾ। ਦਿਨੇ ਇਹਨਾਂ ਨੇ ਊਂ ਨਹੀਂ ਚੱਲਣ ਦੇਣੀ ਇਹ ਰੋਡ ਤੇ। ਗੱਡੀਆਂ ਮੰਗਾ ਲੈਂਦੇ ਨੇ। ਪਹਿਲਾਂ ਕਹਿੰਦਾ ਵੀ ਤੁਹਾਨੂੰ ਮੈਂ ਛੱਡ ਕੇ ਆਊਂ, ਰੋਡ ਤੇ ਛੱਡ ਕੇ ਆਊਂਗਾ। ਤੇ ਜਦੋਂ ਛੱਡ ਕੇ ਆਉਣ ਦੀ ਵਾਰੀ ਆਈ, ਉਦੋਂ ਕਹਿੰਦਾ ਮੈਨੂੰ ਨੀਂਦ ਆਉਂਦੀ ਆ। ਨੀਂਦ ਦਾ ਬਹਾਨਾ ਲਾ ਕੇ ਭੱਜ ਗਿਆ। ਜਦੋਂ ਅਸੀਂ ਗੱਡੀ ਲੈ ਕੇ ਆਏ ਸੀ, ਉਦੋਂ ਲੈ ਆਇਆ ਸੀ ਸਾਨੂੰ ਰਾਤ ਨੂੰ। ਤੇ ਹੁਣ ਕਹਿੰਦਾ ਮੈਂ ਛੱਡ ਕੇ ਆਊਂਗਾ। ਛੱਡ ਕੇ ਤਾਂ ਕੀ ਆਉਣਾ ਸੀ, ਭੱਜ ਹੀ ਗਿਆ ਬੰਦਾ। ਕਹਿ ਕੇ ਵਗ ਗਿਆ ਵੀ ਆਹ ਰਾਹ ਹੈਗਾ, ਤੁਸੀਂ ਵਗ ਜਿਓ ਸਿੱਧਾ ਸਿੱਧਾ। ਹੁਣ ਦੱਸੋ, ਬਾਈ ਚਾਂਸ ਇੱਧਰ ਕੋਈ ਉੰਨੀ ਇੱਕੀ ਗੱਲ ਹੋਵੇ, ਟਰੈਕਟਰ ਟਰੂਕਟਰ ਖੜਾ ਹੋਵੇ, ਕੋਈ ਚੀਜ਼ ਖੜਾ ਹੋਵੇ, ਸਾਡਾ ਕੀ ਹਾਲ ਹੈ, ਅਸੀਂ ਕਿਹਨੂੰ ਕਹਾਂਗੇ? ਇਹੋ ਜਿਹੇ ਨੇ, ਇਹਦੇ ਪਾਰਟੀ ਵਾਲਿਆਂ ਤੇ ਭਰੋਸਾ ਭਰਾਸਾ ਤਾਂ ਨਹੀਂ ਕਰਨਾ ਚਾਹੀਦਾ, ਪਰ ਕੀ ਕਰੀਏ, ਮਜਬੂਰੀ ਹੈ ਆਪਣੀ ਵੀ। ਫਸੇ ਹੁੰਨੇ ਹੁਣ, ਗੱਡੀ ਭਰਨੀ ਪੈਂਦੀ ਹੈਗੀ। ਬਾਅਦ ਚੋਂ ਅਗਲਾ ਫਰਾਰ ਹੋ ਜਾਂਦਾ ਝੂਠ ਜ਼ਬਾਨ ਬੋਲ ਕੇ।